ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ ਛੋਟਾ ਵੀਰ deep Sahota. ਤਬੀਅਤ ਠੀਕ ਨਾ ਹੋਣ ਕਰਕੇ ਕਾਫੀ ਦਿਨ ਵਲੌਗ ਨਹੀਂ ਬਣਾਇਆ ਗਿਆ। ਉਹ ਨਿਕਲਦੇ ਹੁੰਦੇ ਜਿਹੜੇ, ਉਹ ਨਿਕਲ ਆਏ ਸੀ ਕੋਈ ਤੇ ਵੈਸੇ ਫੀਵਰ ਹੋ ਗਿਆ ਸੀ ਤੇ ਵਲੌਗ ਕਾਫੀ ਦਿਨ ਨਹੀਂ ਬਣੇ। ਤੇ ਅੱਜ ਆਪਾਂ ਜਾਂਦੇ ਹਾਂ ਖੇਤ, ਖੇਤੋਂ ਵੱਢਣੇ ਆ ਪੱਠੇ, ਪੁੱਠੇ ਵੱਢ ਕੇ ਤੇ ਕਰਨੀ ਹੈ ਕਰਾਉਣੀ। ਮਿਲਦੇ ਆ ਤੁਹਾਨੂੰ। ਆ ਗਿਆ ਆਪਣਾ ਵੱਡਾ ਭਰਾ ਸਿਕੰਦਰ, ਇਹ ਚੱਕੂਗਾ ਦਾਤਰ। ਚੱਲਦੇ ਆਂ ਖੇਤ। ਹਾਏ ਜਾਨੂ। ਪਹੁੰਚ ਗਏ ਸੀ ਖੇਤ, ਹੁਣ ਵੱਢਾਂਗੇ ਪੱਠੇ, ਪਰ ਬਾਈ ਜੀ ਵੱਢਣਗੇ, ਮੈਂ ਤਾਂ ਨਾਲ ਹੀ ਆਇਆ। ਦਾਤਰ ਵੀ ਪੁੱਟਿਆ, ਦਾਤਰ ਲੱਗੀ ਜਾਂਦਾ ਇੱਧਰ।
ਜਿਹੜਾ 35 ਆ, ਉਹ ਅਜੇ ਪਹਿਲੀ ਵਾਰੀ ਲਾਉਣਾ।
ਅੱਛਾ।
ਹਾਂ, ਫਿਰ ਮੈਂ 10 ਹੀ ਲਾਊਂ, ਤੂੰ ਤੇ ਤੇਰੀ ਤਾਂ ਪੈਲੀ ਆ ਆਪਦੀ।
ਤੈਨੂੰ ਫਰਕ ਨਹੀਂ ਕੋਈ ਪੈਣਾ।
ਫਰਕ ਨਹੀਂ ਪੈਣਾ।
ਅਸੀਂ ਜਿਹੜੀ ਆਪਦੀ ਠੇਕੇ ਲੈਣੀ ਨਾਲ ਉਹ। 5 लाख नहीं, 50 लाख देंगे हम। क्या कारीगरी है!
ਮੋਬਾਈਲ ਇੱਧਰ ਨੂੰ ਘੁਮਾ ਲਾ।
ਇਹ ਗੱਗੂ ਪੱਠਾ ਕਾਟ ਰਹਾ ਹੈ। ਇੱਧਰ ਦੇਖੋ, ਆ ਵੀ ਇਹਨਾਂ ਦੇ ਵੱਢੇ ਆ, ਬਹੁਤ ਘੈਂਟ।
ਆਹ ਜਿਹੜੇ ਮੁੱਢ ਰਹਿ ਗਏ ਆ।
ਉਸਤਾਦ ਜੀ ਨੂੰ ਦੱਸ ਰਹੇ ਨੇ ਇਹਦੇ ਉਸਤਾਦ ਜੀ।
ਵਿਚਾਲੋਂ ਉੱਡਣੇ ਆ ਇੱਥੋਂ।
ਸਹੀ ਹੋ ਗਿਆ ਥੋੜਾ ਜਿਹਾ।
ਆ ਥੋੜਾ ਜਿਹਾ ਸਹੀ ਹੋਇਆ ਨਾ ਜੀ।
ਪੱਠੇ ਲੱਦ ਕੇ ਆਪਾਂ ਚੱਲ ਪਏ ਆਂ ਪਿੰਡ ਨੂੰ ਤੇ ਹੁਣ ਜਾਂਦੇ ਆਂ ਘਰੇ। ਮੈਂ ਤੇ ਗਗਨਾ ਮਗਰ ਮੋਟਰਸਾਈਕਲ ਤੇ, ਪੱਠੇ ਲੱਦ ਤੇ ਰੇਹੜੀ ਤੇ। ਆਪਾਂ ਸ਼ਹਿਰ ਆ ਗਏ ਸੀਗੇ ਤੇ ਆਪਾਂ ਲੈਣੀ ਸੀ ਮਨਰਾਜ ਦੀ ਦਵਾਈ ਤੇ ਚਲੋ ਚੱਲਦੇ ਆਂ ਡਾਕਟਰ ਦੇ। ਤੁਹਾਨੂੰ ਪਤਾ ਹੀ ਆ ਕਿੱਥੇ ਜਾਣਾ ਹੁੰਦਾ ਡਾਕਟਰ, ਕਿਹੜੇ ਦੇ ਆਪਾਂ ਜਾਣਾ ਹੁੰਦਾ। ਆ ਗਏ ਆਪਾਂ ਡਾਕਟਰ ਦੇ ਤੇ ਡਾਕਟਰ ਕਰੀ ਜਾਂਦੇ ਆ ਚੈੱਕਅਪ। ਦਵਾਈ ਲੈ ਕੇ ਆਪਾਂ ਜਾਂਦੇ ਆਂ ਹੁਣ ਘਰ ਨੂੰ ਤੇ ਆ ਗਏ ਸੀ ਵੱਡੇ ਚੌਂਕ 'ਚ। ਘੰਟਾ ਘਰ ਲਾਗੇ। ਹਾਂਜੀ, ਹਾਂ, ਆਪਾਂ ਗੱਡੀ ਕੱਢ ਲਈ ਸੀ ਉੱਥੋਂ, ਹਵੇਲੀਓਂ ਕੱਢ ਕੇ ਤੇ ਲੈ ਆਂਦੀ ਸੀ ਤੇ ਗੱਡੀ ਦਾ ਮੰਦਾ ਹਾਲ ਬੜਾ ਹੋਇਆ ਪਿਆ ਤੇ ਹੁਣ ਜਾਵਾਂਗੇ ਪਹਿਲਾਂ ਇੱਕ ਵਾਰੀ ਗੁਰਦੁਆਰਾ ਸਾਹਿਬ, ਭੋਗ ਤੇ ਜਾਣਾ ਵਾ, ਮੁੰਡੇ ਯਾਰ ਦੋਸਤ ਦੀ ਮੰਮੀ ਦੀ ਡੈਥ ਹੋਈ, ਉੱਥੇ ਜਾਵਾਂਗੇ। ਉਸ ਤੋਂ ਬਾਅਦ ਗੱਡੀ ਦੀ ਅਲਾਈਨਮੈਂਟ ਕਰਾਵਾਂਗੇ ਤੇ ਇੱਕ ਗੱਡੀ ਧਵਾਵਾਂਗੇ ਤੇ ਸ਼ਾਮ ਨੂੰ।
ਧੰਨਵਾਦ ਕੀਤਾ ਜਾਂਦਾ ਹੈ। ਸੋ ਇਸ ਸਮੇਂ ਸਤਿਗੁਰਾਂ ਦੀ ਅੰਮ੍ਰਿਤ
ਨਿਕਲ ਪਏ ਸੀ ਭੋਗ ਤੋਂ, ਵਾਪਸ ਆ ਗਏ ਸੀ ਤੇ ਹੁਣ ਜਾਂਦੇ ਆ ਗੱਡੀ ਦੀ ਅਲਾਈਨਮੈਂਟ ਜੀ ਸੈੱਟ ਕਰਾਉਣੀ। ਅਲਾਈਨਮੈਂਟ ਕਰਾਈ ਸੀ ਗੱਡੀ ਦੀ ਉਦੋਂ, ਉਹਨਾਂ ਨੇ ਸਹੀ ਨਹੀਂ ਸੀ ਕੀਤੀ ਤੇ ਦੁਬਾਰਾ ਉਹਨੂੰ ਕਿਹਾ ਸੀ, ਕਹਿੰਦਾ ਸੀ ਲੈ ਆਈਂ ਗੱਡੀ। ਇੱਕ ਗੱਡੀ ਕਰਾਉਣੀ ਆਪਾਂ ਵਾਸ਼, ਗੱਡੀ ਵਾਸ਼ ਕਰਾਵਾਂਗੇ, ਗੰਦੀ ਬਹੁਤ ਹੋਈ ਪਈ ਆ। ਲਓ ਜੀ, ਆਪਾਂ ਆ ਗਏ ਆ ਕੰਬੋਜ ਵੀਲਸ ਤੇ ਮਿਲਦੇ ਆ ਬਾਈ ਨੂੰ, ਕਰਾਉਂਦੇ ਆ ਅਲਾਈਨਮੈਂਟ ਇਹਦੀ। ਲਾ ਤੀ ਅਲਾਈਨਮੈਂਟ ਤੇ, ਤੇ ਵੀਰ ਕਰੂਗਾ ਅਲਾਈਨਮੈਂਟ ਉਹਨੇ ਦੀ ਦੁਬਾਰਾ। ਫਿਰ ਇਹ ਤੋਂ ਬਾਅਦ ਇਹਨੂੰ ਵਾਸ਼ ਕਰਾਵਾਂਗੇ। ਗੰਦੀ ਕਾਫੀ ਜ਼ਿਆਦੀ ਆ, ਬਹੁਤ ਮੰਦਾ ਹਾਲ ਆ ਗੱਡੀ ਦਾ।
ਦੇਖੋ, ਦੇਖਣ ਨੂੰ ਦਿਲ ਨਹੀਂ ਕਰਦਾ ਵਿਚਾਰੀ ਦਾ, ਇੰਨਾ ਮੰਦਾ ਹਾਲ, ਇੰਨੀ ਮੈਂ ਗੰਦੀ ਕਦੇ ਹੋਣ ਹੀ ਨਹੀਂ ਦਿੱਤੀ। ਅਲਾਈਨਮੈਂਟ ਕਰਾ ਕੇ ਆਪਾਂ ਨਿਕਲ ਪਏ ਆਂ ਤੇ ਹੁਣ ਚੱਲਦੇ ਆਂ ਆਪਾਂ ਡਿੱਗ ਤੇ, ਗੱਡੀ ਕਰਾਉਣੇ ਆ ਵਾਸ਼। ਡਿੱਗ ਤੋਲੇ ਨਾਲ ਕਰੀਏ ਗੱਲਬਾਤ, ਗੱਡੀ ਧੋ ਦਿਓ ਭਾਈ ਸਾਡੀ, ਟਾਈਮ ਹੈਗਾ ਤੇ। ਚੱਲ ਭਾਈ ਜਵਾਨਾ, ਡਿੱਗ ਤੇ ਚੱਲ ਵੀ ਝੋਟਿਆ ਕਰਾਂ ਦੀ। ਆਪਾਂ ਆ ਗਏ ਆਂ ਡਿੱਗ ਤੇ, ਕਰਦੇ ਆਂ ਗੱਲਬਾਤ ਵੀਰ ਹੁਣਾਂ ਨਾਲ, ਕੀ ਕਹਿੰਦੇ ਆ। ਮਸ਼ੀਨ ਧੋਈ ਜਾਂਦੇ, ਗੱਡੀ ਧੋਈ ਜਾਂਦੇ, ਇੱਧਰ ਟਰੈਕਟਰ ਧੋਈ ਜਾਂਦੇ ਆ। ਬਾਈ ਹੁਣਾਂ ਨੇ ਚੱਕਤੀਆਂ ਸ਼ੀਟਾਂ ਸ਼ੂਟਾਂ ਤੇ ਹੁਣ ਕਰਨਗੇ ਵਿੱਚੋਂ ਇਹਨੂੰ ਸਾਫ਼। ਗੱਡੀ ਦਾ ਬਹੁਤ ਮੰਦਾ ਹਾਲ ਆ, ਅੰਦਰੋਂ ਵੀ ਤੇ ਬਾਹਰੋਂ ਵੀ। ਉਹਨੂੰ ਕਰਾਉਣੇ ਹੁਣ ਵਾਸ਼। ਲਓ ਵੀ ਵੀਰ ਨੇ ਕਰਤਾ ਕੰਮ ਸ਼ੁਰੂ ਗੱਡੀ ਦੀ ਸਫਾਈ ਦਾ। ਔਰ ਚੱਲੀ ਰਾਣੀ ਸੁੰਦਰਾ ਵਾਸ਼ ਹੋਣ। ਹੁਣ ਲਾਉਂਦੇ ਆ ਡੈਕ ਦੇ ਉੱਤੇ, ਲਾਊਗਾ ਵੀਰ ਇਹਨੂੰ ਡੈਕ ਦੇ ਉੱਪਰ। ਹੁਣ ਹੋਊਗੀ ਵਾਸ਼ ਇਹਦੀ, ਹੋਊਗੀ ਨਹਾਈ ਧੋਈ। ਹੁਣ ਰਾਣੀ ਸੁੰਦਰਾ ਆਪਣੀ ਵਾਸ਼ ਹੋਣੀ ਸ਼ੁਰੂ ਹੋ ਗਈ ਆ। ਕਰਾਉਂਦੇ ਆ ਵਾਸ਼, ਫਿਰ ਚੱਲਦੇ ਆ ਘਰੇ, ਮਾਰਾਂਗੇ ਇਹਨੂੰ ਪਾਲਸ਼ ਪੂਲਸ਼। ਬੜੀ ਗੰਦੀ ਹੋਈ ਪਈ ਸੀ ਵਿਚਾਰੀ। ਗੱਡੀ ਗਈ ਆਪਣੀ ਧੁੱਪ ਤੇ, ਬਾਈ ਪਾਣੀ ਸੁਕਾਈ ਜਾਂਦਾ ਉੱਤੋਂ। ਹੁਣ ਚੈੱਕ ਕਰੋ ਰਾਣੀ ਸੁੰਦਰਾ, ਤੇ ਦਿਖਦਾ ਹੀ ਕੁਛ ਨਹੀਂ, ਬਾਹਲੀ ਗੰਦੀ ਹੋਈ ਪਈ ਸੀ ਵਿਚਾਰੀ। ਵਾਸ਼ ਦੀ ਪੇਮੈਂਟ ਕਰਕੇ ਗੱਡੀ ਦੀ ਤੇ ਹੁਣ ਆਪਾਂ ਜਾਂਦੇ ਆਂ ਘਰ ਨੂੰ। ਦੇਖਦੇ ਆਂ, ਪਹਿਲਾਂ ਨਾਈ ਦੇ ਜਾਵਾਂਗੇ ਕਟਿੰਗ ਕਰਾਉਣ। ਚੱਲਦੇ ਆਂ ਆਪਾਂ ਇੱਕ ਵਾਰੀ ਇੱਥੋਂ ਨਿਕਲਦੇ ਆਂ, ਗੱਡੀ ਵਾਸ਼ ਕਰਵਾ ਲਈ ਆ। ਲਓ ਵੀ ਆਪਾਂ ਸਬਜ਼ੀ ਲੈ ਕੇ ਤੇ ਇੱਥੋਂ ਹੁਣ ਆਪਾਂ ਚੱਲਦੇ ਆਂ ਘਰ ਨੂੰ, ਨਿਕਲਦੇ ਆਂ ਇੱਥੋਂ, ਬਹੁਤ ਟਾਈਮ ਦੇ ਆਏ ਹੋਏ ਆਂ। ਚੱਲੀਏ ਘਰੇ ਨੂੰ ਸੀ, ਜਾ ਕੇ ਨਹਾਈਏ ਨਹੁਈਏ। ਮੰਮੀ ਹੁਣਾਂ ਨੂੰ ਲੈਣ ਫਿਰ ਵਾਪਸੀ। ਇੱਧਰ ਸਿਕੰਦਰ ਬਾਈ ਡੀਜ਼ਲ ਲਿਆ ਪਵਾ ਤੇ ਹੁਣ ਆਪਾਂ ਇੱਥੋਂ ਨਿਕਲਦੇ ਆਂ। ਗੱਡੀ ਲਾਉਣ ਹਵੇਲੀ, ਗੱਡੀ ਡੱਕਦੇ ਆਂ ਤੇ ਫਿਰ ਜਾਂਦੇ ਆਂ ਘਰ ਨੂੰ, ਫਿਰ ਜਾਵਾਂਗੇ ਖੇਤ, ਖਾਲੇ ਬਣਾਉਣ ਜਾਣਾ ਵਾ। ਗੱਡੀ ਲਾਉਂਦੇ ਆਂ ਹੁਣ ਸ਼ੈੱਡ ਦੇ ਥੱਲੇ। ਆਪਾਂ ਗੱਡੀ ਲਾ ਕੇ ਆ ਗਏ ਆਂ ਵਾਪਸ ਤੇ ਉਹ ਆਪਣੇ ਨਵਤਾਜ ਹੁਣੀ ਵੀ ਆ ਗਏ। ਇੱਧਰ ਸਿਕੰਦਰ ਬਾਈ ਮੋਟਰਸਾਈਕਲ ਚਲਾਈ ਜਾਂਦੇ ਆ। ਨਵਤਾਜ। ਨਹੀਂ, ਕਟਿੰਗ ਕਰਾਉਣ, ਟਾਈਮ ਹੋ ਗਿਆ ਜ਼ਿਆਦਾ। ਇੱਧਰ ਸਿਕੰਦਰ ਭਾਊ ਜੀ ਵੀ ਆ ਗਏ। ਆਪਾਂ ਕਟਿੰਗ ਕਰਾ ਕੇ ਤੁਰ ਪਏ ਸੀ ਤੇ ਹਨੇਰਾ ਹੋ ਗਿਆ, ਕਾਫੀ ਟਾਈਮ ਹੋ ਗਿਆ ਵਾ, 10:30 ਦਾ।
ਤੇ ਫੋਟੋ ਦਿਖਦੀ ਨਹੀਂ।
ਫੋਟੋ ਸਾਡੀ ਆਉਂਦੀ ਨਹੀਂ ਪਈ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਕਟਿੰਗ ਕਰਾ ਕੇ ਆਪਾਂ ਘਰੇ ਆ ਗਏ ਸੀ, ਟਾਈਮ ਹੋ ਗਿਆ 10:30 ਦਾ। ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਆਂ ਖਤਮ। ਮਿਲਦੇ ਆਂ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਗਾਲਾਂ ਤੋਂ ਆਪਾਂ ਗਏ ਆਂ ਮਿੱਤਰੋ ਬਾਅਦ ਚ। ਸੋ ਬਾਏ।